ਭੁਪਿੰਦਰ ਸਿੰਘ ਚੌਹਾਨ ਜੱਸੀ ਪੌ ਵਾਲੀ ਇਸ ਟਾਈਮ ਬਲਵਿੰਦਰ ਸਿੰਘ ਢਿੱਲੋਂ ਜਿੱਤ ਕੇ ਆਪਣੇ ਘਰ ਪਹੁੰਚ ਚੁੱਕਿਆ ਤੇ ਗੁਰਵਿੰਦਰ ਸਿੰਘ ਸਰਪੰਚ ਆਪਣਾ ਔਲਖ ਜਿੰਦਾਬਾਦ। ਵਧਾਈਆਂ, ਜਿੱਤ ਗਏ ਬਾਈ, ਸਾਰੀਆਂ ਹੀ ਜਿੱਤ ਲਈਆਂ ਆਪਾਂ। ਤੀਹ ਤੀਹ ਹਾਂ ਤੀਹ ਤੋਂ ਅਠਾਈ ਬਲਾਕ ਸੰਮਤੀਆਂ ਬਠਿੰਡਾ ਦਿਹਾਤੀ।
ਅਕਾਲੀ ਦਲ ਹੀ ਸਟੈਂਡ ਹੋ ਗਿਆ।
ਹਾਂ ਹਾਂ ਪੂਰੇ ਪੰਜਾਬ ਚ ਬਾਈ ਪੂਰੇ। ਸਿੰਘ ਟਿਵਾਣਾ ਜੀ ਵੀ ਆਏ ਆ। ਜਦੋਂ ਦੋ ਹਜ਼ਾਰ ਸੱਤ ਚ ਅਕਾਲੀ ਸਰਕਾਰ ਬਣੀ ਸੀ, ਉਦੋਂ ਇਹਨਾਂ ਨੂੰ ਗੁਲਾਬਗੜ੍ਹ ਜ਼ੋਨ ਤੋਂ ਨਵਾਂ ਨਵਾਂ ਜਿਹਾ ਇਹਨੂੰ ਖੇਤ ਜਾਂਦਾ ਹੁੰਦਾ ਸੀ ਤੇ ਇਹਨੂੰ ਅਸੀਂ ਆਖਿਆ, ਯਾਰ ਤੂੰ ਇੱਧਰ ਖੇਤ ਤੋਂ ਕੰਮ ਕਰਦਾ ਤੇ ਵੋਟਾਂ ਨੂੰ ਗਿਆ, ਤੇ ਫਿਰ ਇਹਨੇ ਉਦੋਂ ਵੋਟਾਂ ਪਵਾਈਆਂ ਸੀ ਬਹੁਤ ਜ਼ਿਆਦੇ, ਫੇਰ ਹੀ ਇਹਦੀ ਸਿਆਸਤ 'ਚ ਆਇਆ। ਉਦੋਂ ਬਾਅਦ ਇਹਨੂੰ ਫੇਰ ਚਸਕਾ ਪਿਆ ਸੀ ਗੁਰਵਿੰਦਰ ਸਰਪੰਚ ਨੂੰ। ਦੋਸਾਂਝ ਸਿਟੀ ਟੂ ਕਲੋਨੀ ਦੇ ਪ੍ਰਧਾਨ ਸਾਡੇ ਸਾਹਿਬ ਸਿੰਘ ਸਾਹਿਬ ਸਿੰਘ ਲੋਹਗੜ੍ਹ ਵਾਲੇ, ਹਰਿਆਣੇ ਚ ਚੌਟਾਲਿਆਂ ਦੇ ਖਾਸ ਬੰਦੇ। ਭੁਪਿੰਦਰ ਸਿੰਘ ਚੌਹਾਨ ਜੱਸੀ ਪੌ ਵਾਲੀ ਇਸ ਟਾਈਮ ਬਲਵਿੰਦਰ ਸਿੰਘ ਢਿੱਲੋਂ ਜਿੱਤ ਕੇ ਆਪਣੇ ਘਰ ਪਹੁੰਚ ਚੁੱਕਿਆ ਤੇ ਗੁਰਵਿੰਦਰ ਸਿੰਘ ਸਰਪੰਚ ਆਪਣਾ ਸਵਾਗਤ ਕਰ ਰਿਹਾ। ਇੱਧਰ ਬਾਈ ਟੀਮ ਆਈ ਅਕਾਲੀ ਦਲ ਦੀ ਉਹਨਾਂ ਦਾ, ਤੇ ਬਹੁਤ ਬਹੁਤ ਮੁਬਾਰਕਾਂ। ਗੁਰਵਿੰਦਰ ਸਿੰਘ ਸਾਡਾ ਮੈਂਬਰ ਵੀ ਆ ਇਹ ਤੇ ਸੀਨੀਅਰ ਆਗੂ ਵੀ ਆ ਸਾਡਾ। ਤੇ ਆਪਾਂ ਚੱਲਦੇ ਆਂ, ਜਿੱਤ ਦੀਆਂ ਮੁਬਾਰਕਾਂ ਦਿੰਨੇ ਆ। ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ, ਬਹੁਤ ਬਹੁਤ ਮੁਬਾਰਕਾਂ ਮੁੰਡਿਓ ਸਾਰਿਆਂ ਨੂੰ। ਪਰਮਿੰਦਰ ਸਿੰਘ ਦੰਦੀਵਾਲ ਜੀ, ਮਹਿਮਾ ਸਿੰਘ ਢਿੱਲੋਂ ਜੀ, ਸਾਰਿਆਂ ਨੂੰ ਬਹੁਤ ਬਹੁਤ ਜ- ਜ- ਮੁਬਾਰਕਾਂ। ਰੰਗ ਖੇਡੀ ਜਾਂਦੇ ਆ ਢਿੱਲੋਂ ਪਰਿਵਾਰ।
ਰੰਗ ਨਹੀਂ ਲਾਇਆ।
ਉਹ ਰੰਗ ਨਾ ਲਾਓ ਮੇਰੇ, ਓਏ ਖੜ ਜਾ, ਖੜ ਜਾ। ਤੇ ਆਪਣੇ ਪਰਿਵਾਰ ਨਾਲ ਪਹੁੰਚ ਚੁੱਕਿਆ ਸਾਡੀ ਭੈਣ ਬਲਵਿੰਦਰ ਸਿੰਘ ਢਿੱਲੋਂ ਦੀ ਲੜਕੀ ਜੀ ਤੇ ਸਾਡੀ ਚਾਚੀ ਜੀ ਤੇ ਸਾਡੀ ਉਧਰਲੀ ਚਾਚੀ ਜੀ ਦੰਦੀਵਾਲ ਸਾਹਿਬ ਤੇ ਬਿੰਦਰ ਖਾਨ ਤੇ ਨੀਟੂ ਬਾਈ, ਸਾਰੇ ਆਪਣੇ ਜਿੱਤ ਪ੍ਰਾਪਤ ਕਰਕੇ ਘਰ ਪਹੁੰਚ ਚੁੱਕੇ ਆ। ਬੜੀ ਖੁਸ਼ੀ ਹੈ ਪਰਿਵਾਰ ਨੂੰ ਇਸ ਟਾਈਮ ਤੇ। ਮੈਂ ਪੂਰੇ ਢਿੱਲੋਂ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਚੜ੍ਹਦੀ ਕਲਾ ਰੱਖੇ ਪ੍ਰਮਾਤਮਾ। ਪਿੰਡ ਨੇ ਬਹੁਤ ਵਧੀਆ ਸਹਿਯੋਗ ਦਿੱਤਾ ਅਕਾਲੀ ਦਲ ਨੂੰ ਜਿੱਤੇ ਤੇ
ਦਸ ਹਜ਼ਾਰ ਰੁਪਏ ਦੀ ਉਹਨੂੰ।
ਤੇ ਪੂਰ- ਪੂਰਾ ਪਰਿਵਾਰ ਜਿੱਤ ਦੇ ਖੁਸ਼ੀ 'ਚ ਸ਼ਰੀਕ ਹੋ ਰਿਹਾ ਤੇ ਆਪਣੇ ਤੇ ਪੂਰਾ ਪਰਿਵਾਰ, ਢਿੱਲੋਂ ਪਰਿਵਾਰ ਆਪਣਾ ਜਿੱਤ ਦੀ ਖੁਸ਼ੀ ਸ਼ਰੀਕ ਆ। ਬਾਈ ਜੀ ਆਪਣੇ ਜੀ, ਇਹ ਆਪਣੇ ਬਲਵਿੰਦਰ ਸਿੰਘ ਢਿੱਲੋਂ ਦੇ ਭਰਾ ਜੀ ਤੇ ਇੱਧਰ ਤੇ ਬਾਈ ਜੀ ਆਪਣੇ ਰਿਸ਼ਤੇਦਾਰ ਆ, ਇੱਧਰੋਂ ਸਾਰੇ ਆਏ ਹੋਏ ਆ। ਬਹੁਤ ਵਧੀਆ ਗੱਲ ਹੈ ਤੇ ਬਹੁਤ ਇੱਕ ਵਾਰ ਫੇਰ ਮੁਬਾਰਕਾਂ ਦਿੰਦਾ ਮੈਂ ਸਾਰੇ ਪਰਿਵਾਰ ਨੂੰ, ਢਿੱਲੋਂ ਪਰਿਵਾਰ ਨੂੰ ਜੋ ਜਿੱਤ ਕੇ ਆਇਆ। ਪਿੰਡ ਵਾਸੀਆਂ ਦਾ ਧੰਨਵਾਦ ਕਰਦਾ ਮੈਂ ਜਿਨ੍ਹਾਂ ਨੇ ਵੋਟ ਪਾ ਕੇ ਅਕਾਲੀ ਦਲ ਨੂੰ ਜਿਤਾਇਆ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ। ਜੱਸੀ ਪੌ ਵਾਲੀ ਤੋਂ ਭੁਪਿੰਦਰ ਸਿੰਘ ਚੌਹਾਨ, ਸਾਰੇ ਆਪਣੇ ਸੱਜਣ ਪਹੁੰਚੇ ਹੋਏ ਆ ਸਾਰੇ ਤੇ ਬਹੁਤ ਵੱਡੀ ਜਿੱਤ ਹੈ।
ਤੇ ਬਹੁਤ ਵਧੀਆ ਵਿਊ ਵੀ ਆ ਰਿਹਾ ਆਣ ਗੁਆਂਢ ਚ। ਹੋਰ ਜੀ ਕਿਵੇਂ ਆ ਬਾਈ? ਰਾਜ ਸਿੰਘ ਔਲਖ ਜਿੰਦਾਬਾਦ, ਵਧਾਈਆਂ, ਜਿੱਤ ਗਏ ਬਾਈ, ਸਾਰੀਆਂ ਹੀ ਜਿੱਤ ਲਈਆਂ ਆਪਾਂ। ਤੀਹ ਤੀਹ ਹਾਂ, ਤੀਹ ਤੋਂ ਅਠਾਈ ਬਲਾਕ ਸੰਮਤੀਆਂ ਬਠਿੰਡਾ ਦਿਹਾਤੀ।
ਬਸ ਅਕਾਲੀ ਦਲ ਹੀ ਜਿੱਤ ਗਿਆ। ਅਕਾਲੀ ਦਲ ਹੀ ਸਟੈਂਡ ਹੋ ਗਿਆ ਤੂੰ ਐ
ਹਾਂ ਹਾਂ, ਪੂਰੇ ਪੰਜਾਬ ਚ ਬਾਈ, ਪੂਰੇ ਪੰਜਾਬ ਚੜ੍ਹਦੀ ਕਲਾ ਚ ਹੋ ਗਿਆ।
ਥੱਲੇ ਲਾਈ ਮੇਰੇ ਤਾਂ।
ਐ ਨਾ ਰੰਗ ਨਾ ਲਾਓ ਯਾਰ ਤੁਸੀਂ। ਚਾਚਾ ਜਗਜੀਤ ਸਿੰਘ, ਚਾਚਾ ਜਗਜੀਤ ਸਿੰਘ ਜੀ ਜਿੱਤ ਗਏ, ਜਿੱਤ ਗਏ, ਜਿੱਤ ਗਏ। ਸਾਡੇ ਚਾਚਾ ਟੇਕ ਸਿੰਘ ਦਾ ਟਿਵਾਣਾ ਜੀ, ਚਾਚਾ ਜੀ ਜਿੱਤ ਗਏ ਆਪਾਂ ਆਪਣੀ ਮਾਂ ਪਾਰਟੀ। ਚਾਚਾ ਮਿੱਠੂ ਸਿੰਘ ਧਾਲੀਵਾਲ ਸਾਹਿਬ ਜਿੱਤ ਗਏ, ਜਿੱਤ ਗਏ। ਕਰਮ ਸਿੰਘ ਦੰਦੀਵਾਲ ਜੀ ਜਿੱਤ ਗਏ, ਚਾਚਾ ਦੰਦੀਵਾਲ ਸਾਹਿਬ ਜਿੱਤ ਗਏ, ਕਾਂਤਾ ਸਿੰਘ ਦੰਦੀਵਾਲ ਜੀ ਜਿੱਤ ਗਏ, ਜਿੱਤ ਗਏ। ਵਧਾਈਆਂ ਸਾਰੇ ਪਿੰਡ ਵਾਲਿਆਂ ਨੂੰ, ਭਰਾਵਾਂ ਨੂੰ। ਨੀਟੂ ਸਿੰਘ ਰਵਾਣਾ, ਜੋਧਪੁਰ ਰਵਾਣਾ, ਵੱਡਾ ਯੋਗਦਾਨ ਅਕਾਲੀ ਦਲ ਦੀ ਜਿੱਤ 'ਚ ਇਹਦਾ ਤੇ ਬਾਈ ਸਾਡੇ ਕਾਬਲ ਸੰਧੂ ਦਾ ਜੋਧਪੁਰ ਵਾਲੇ ਦਾ, ਜਿਨ੍ਹਾਂ ਨੇ ਅਕਾਲੀ ਦਲ ਨੂੰ ਫੇਰ ਖੜਾ ਕੀਤਾ ਬਠਿੰਡਾ ਦਿਹਾਤੀ ਚੋਂ। ਉਹਨਾਂ ਸਾਰੇ ਅਕਾਲੀ ਯੋਧਿਆਂ ਦਾ ਬਹੁਤ ਬਹੁਤ ਧੰਨਵਾਦ। ਚੜ੍ਹਦੀ ਕਲਾ 'ਚ ਪਰਮਾਤਮਾ ਅਕਾਲੀ ਦਲ ਨੂੰ ਇਸੇ ਤਰ੍ਹਾਂ ਜਿੱਤਾਂ ਬਖਸ਼ਦਾ ਰਹੇ ਚੜ੍ਹਦੀ ਕਲਾ 'ਚ। ਹੈਂ ਲਾ ਤਾ ਬਸ। ਅਕਾਲੀ ਦਲ ਜਿੰਦਾਬਾਦ। ਜਗਮੀਤ ਸਿੰਘ ਸਿੱਧੂ ਵੀ ਪਹੁੰਚ ਗਿਆ ਭਾਈ। ਕਿਵੇਂ ਬਾਬਾ, ਲੇਟ ਹੋ ਗਿਆ?
ਬਸ ਲੇਟ ਕਿਉਂ ਜੀ, ਤੁਹਾਡੇ ਆ ਗਏ, ਸ਼ਰੀਕ ਹੋ ਗਏ ਖੁਸ਼ੀ ਦੇ ਵਿੱਚ।
ਹਾਂ, ਵਧਾਈਆਂ ਤੈਨੂੰ ਬਾਈ। ਇਹ ਵੀ ਆ ਗਿਆ ਬਲਵਿੰਦਰ ਢਿੱਲੋਂ ਦੀ। ਉਹ ਲੈ ਜਾ ਬਿੰਦਰ ਖਾਨ, ਵਧੀਆ ਬਾਈ ਨੂੰ। ਸਿੰਘ ਟਿਵਾਣਾ ਜੀ ਵੀ ਆਏ ਆ। ਜਦੋਂ ਦੋ ਹਜ਼ਾਰ ਸੱਤ ਚ ਅਕਾਲੀ ਸਰਕਾਰ ਬਣੀ ਸੀ, ਉਦੋਂ ਇਹਨਾਂ ਨੂੰ ਗੁਲਾਬਗੜ੍ਹ ਜ਼ੋਨ ਤੋਂ ਅਕਾਲੀ ਦਲ ਵੱਲੋਂ ਟਿਕਟ ਦਿੱਤੀ ਸੀ ਤੇ ਅਸੀਂ ਸੱਤ ਸੌ ਵੋਟ ਤੇ ਜਿੱਤੇ ਸੀ ਆਪਾਂ, ਹਨਾ। ਇਹ ਗੁਰਮੀਤ ਸਿੰਘ ਟਿਵਾਣਾ ਜੀ ਜੱਸੀ ਪੌ ਵਾਲੀ ਤੇ ਬਾਬਾ ਸਾਡਾ ਸੁਖਵਿੰਦਰ ਸਿੰਘ ਉਦੋਂ ਅਕਾਲੀ ਦੇ ਮੈਂਬਰ ਸੀ ਮੌਜੂਦਾ ਤੇ ਅਕਾਲੀ ਦਲ ਲਈ ਨੌਜਵਾਨ ਹੀ ਸੀ, ਹਨਾ, ਉਦੋਂ ਤਾਂ ਸੱਤ ਚ। ਤੇ ਗੁਰਵਿੰਦਰ ਸਿੰਘ ਸਰਪੰਚ ਉਦੋਂ ਸਿਆਸਤ 'ਚ ਨਹੀਂ ਆਇਆ ਸੀ। ਜਦੋਂ ਗੁਰਮੀਤ ਜਿੱਤਿਆ, ਉਦੋਂ ਨਵਾਂ ਨਵਾਂ ਜਿਹਾ ਇਹਨੂੰ ਖੇਤ ਜਾਂਦਾ ਹੁੰਦਾ ਸੀ ਤੇ ਇਹਨੂੰ ਅਸੀਂ ਆਖਿਆ ਯਾਰ ਤੂੰ ਇੱਧਰ ਖੇਤ ਤੋਂ ਕੰਮ ਕਰਦਾ ਤੇ ਵੋਟਾਂ ਨੂੰ ਗਿਆ, ਤੇ ਫਿਰ ਇਹਨੇ ਉਦੋਂ ਵੋਟਾਂ ਪਵਾਈਆਂ ਸੀ ਬਹੁਤ ਜ਼ਿਆਦੇ, ਫੇਰ ਹੀ ਇਹਦੀ ਸਿਆਸਤ 'ਚ ਆਇਆ। ਉਦੋਂ ਬਾਅਦ ਇਹਨੂੰ ਫੇਰ ਚਸਕਾ ਪਿਆ ਸੀ ਗੁਰਵਿੰਦਰ ਸਰਪੰਚ ਨੂੰ। ਤੇ ਸਾਡਾ ਗੁਰਮੀਤ ਸਿੰਘ ਪ੍ਰਧਾਨ, ਸਾਡੇ ਸਾਰੇ ਸਤਿਕਾਰਯੋਗ ਆ, ਸਾਡਾ ਗੁਰਜੰਟ ਸਿੰਘ, ਇਹ ਵੀ ਟਿਵਾਣਾ ਸਾਹਿਬ ਮੈਂਬਰ ਰਹਿ ਚੁੱਕੇ ਆ। ਤੇ ਸਾਡੇ ਪਿੰਡ ਦਾ ਚੌਂਕੀਦਾਰ ਮੇਰਾ ਤਾਇਆ ਜੋ ਪਿੰਡ ਦੀ ਸੇਵਾ ਕਰਦਾ, ਬਿੱਲੂ ਸਿੰਘ ਚੌਂਕੀਦਾਰ। ਤੇ ਅੱਜ ਸਾਡੇ ਪ੍ਰਧਾਨ ਸਾਹਿਬ ਸੁਜ਼ਾਨ ਸੁਸਾਨ ਸਿਟੀ ਟੂ ਕਲੋਨੀ ਦੇ ਪ੍ਰਧਾਨ ਸਾਡੇ ਸਾਹਿਬ ਸਿੰਘ, ਸਾਹਿਬ ਸਿੰਘ ਲੋਹਗੜ੍ਹ ਵਾਲੇ, ਹਰਿਆਣੇ ਚ ਚਟਾਲਿਆਂ ਦੇ ਖਾਸ ਬੰਦੇ ਵੀ ਅਕਾਲੀ ਦਲ ਦੀ ਜਿੱਤ 'ਚ ਵੱਡੀ ਯੋਗਦਾਨ ਪਾਉਂਦੇ ਆ ਬਾਈ। ਇਹ ਸਰਪੰਚੀ 'ਚ ਵੀ ਇਹਨਾਂ ਨੇ ਬਹੁਤ ਯੋਗਦਾਨ ਦਿੱਤਾ ਸੀ ਬਾਈ ਗੁਰਵਿੰਦਰ ਦੀ ਸਰਪੰਚੀ ਵੇਲੇ ਪ੍ਰਧਾਨ ਸਾਹਿਬ ਨੇ, ਸਾਹਿਬ ਸਿੰਘ ਨੇ, ਲੋਹਗੜ੍ਹ ਵਾਲੇ ਨੇ। ਤੇ ਸਾਰੇ ਸਾਡਾ ਬਾਈ ਸੇਵਾ ਕਰਦਾ ਫਿਰਦਾ। ਪਾਲੀ ਕੀ ਵਾਲਾ ਸੇਵਾ ਕਰਦਾ, ਮੈਨੂੰ ਵੀ ਪਿਆ ਠੰਡਾ ਪਾਣੀ, ਮੇਰਾ ਵੀ ਗੱਲ ਪੈ ਗਿਆ। ਕਿਵੇਂ ਆ ਤਾਇਆ, ਤੇਰੀ ਅੱਖ ਬਣਾਈ ਸੀ? ਆਪਦਾ ਨਹੀਂ ਹੁੰਦਾ ਫਿਰ ਤੂੰ ਹੁਣ ਚੜ੍ਹਦੀ ਕਿ ਸਰਪੰਚ ਨੇ ਛੁੱਟੀ ਤੇ ਆ? ਆਇਆ ਕਰ, ਮੈਂ ਤੈਨੂੰ ਵਧੀਆ ਖੁਰਾਕ ਦਿਆ ਕਰੂੰ ਵਧੀਆ।
ਉਧਰ ਮੁੰਡੇ ਖੜੇ ਆ ਭਾਈ, ਅਕਾਲੀ ਦਲ ਦੀ ਚੜ੍ਹਦੀ ਇਸੇ ਵੱਲ ਇੱਕ। ਦੇਖੋ ਭਾਈ ਮਹਿਲ ਢਿੱਲੋਂ ਸਾਹਿਬ ਦਾ।